ਮੇਰਾ ਨਾਮ ਜਗਰੂਪ ਸਿੰਘ, ਮੈਂ ਸੀਨੀਅਰ ਆਗੂ ਆਮ ਆਦਮੀ ਪਾਰਟੀ ਹਲਕਾ ਕਪੂਰਥਲਾ। ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫ੍ਰੀ ਰਾਸ਼ਨ ਦੀ ਸਕੀਮ, ਜੋ ਹਰ ਇੱਕ ਮੁਹੱਲੇ ਦੇ ਵਿੱਚ ਘਰ ਘਰ ਪ੍ਰਤੀ ਰਾਸ਼ਨ ਆ ਰਿਹਾ ਫ੍ਰੀ, ਇਹ ਪਹਿਲਾਂ ਜੋ ਡੀਪੂ ਹੋਲਡਰ ਸੀ ਇਹ 'ਚ ਘਾਲਾ ਮਾਲਾ ਕਰ ਲੈਂਦੇ ਸੀ, ਹੁਣ ਇਹ ਬਿਲਕੁਲ ਹਰ ਇੱਕ ਦੇ ਆਪ ਘਰ ਵਿੱਚ ਜਾ ਕੇ ਰਾਸ਼ਨ ਮਿਲ ਰਿਹਾ। ਦੁਨੀਆ ਬਹੁਤ ਖੁਸ਼ ਹੈ ਇਸ ਸਕੀਮ ਭਗਵੰਤ ਮਾਨ ਤੇ। ਅਸੀਂ ਭਗਵੰਤ ਮਾਨ ਸਰਕਾਰ ਦਾ ਇਸ ਗੱਲ ਕਰਕੇ ਧੰਨਵਾਦ ਕਰਨਾ ਚਾਹੁੰਦੇ ਹਾਂ। ਇਹ ਘਰ ਘਰ ਹੀ ਆ, ਕਿਉਂਕਿ ਸਾਡਾ ਪਿੰਡ ਦੀ ਦੋ ਹਜ਼ਾਰ ਵੋਟ ਆ।
ਨਹੀਂ ਜੀ ਨਹੀਂ, ਇਹ ਘਰ ਘਰ ਹੀ ਮਹੱਲੇ
ਕਿਸੇ ਨੂੰ ਮੰਨ ਲਓ ਆਪਾਂ ਗੁਰਦੁਆਰਾ ਸਾਹਿਬ ਲੌਸਮੈਂਟ ਕਰਵਾਈ ਸੀ ਕਿ ਮਤਲਬ ਤੁਸੀਂ ਆਓ ਤੇ ਘਰ ਘਰ ਜਾ ਕੇ ਇਹਨਾਂ ਨੂੰ ਜਿਹੜੇ ਨਵੇਂ ਆ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਜਿਹੜੇ ਨਵੇਂ ਲੱਗੇ ਆ।
ਚਾਰਾਂ ਥਾਂ ਤੇ ਚੱਲਦਾ ਮਹੱਲੇ ਮਹੱਲੇ
ਹੁਣ ਇਹ ਮਹੱਲੇ ਮਹੱਲੇ 'ਚ ਆ, ਇੱਕ ਗੱਡੀ ਜਿੱਦਾਂ ਸਕੂਲ ਸਾਈਡ ਵੰਡ ਰਹੀ ਆ, ਇੱਕ ਗੁਰਦੁਆਰਾ ਸਾਈਡ ਵੰਡ ਰਹੀ ਆ, ਇੱਕ ਰੋਡ ਸਾਈਡ ਵੰਡ ਰਹੀ ਆ, ਜਿੱਦਾਂ ਬਿਲਕੁਲ ਮਹੱਲੇ ਮਹੱਲੇ ਤੇ ਵੰਡ ਰਹੀ ਆ ਜਿੱਥੇ ਜਿੱਥੇ ਮਹੱਲਾ ਬਣਦਾ।
ਵਾਰਡ ਵਾਰਡ ਤੇ ਹਰ ਵਾਰਡ ਦੇ ਵਿੱਚ ਅਸੀਂ ਕਰਾਂਗੇ ਜੀ।
ਅਗਲੇ ਮਹੀਨੇ ਹੋ ਸਕਦਾ ਬੰਦੇ ਇਹ ਟ੍ਰੇਨਡ ਹੋ ਜਾਣੇ ਜਿਹੜੇ ਨਵੇਂ, ਮੰਨ ਲਓ ਯਾਰ ਕਿ ਜਿਹੜੀ ਕੰਪਨੀ ਕੋਲ ਠੇਕਾ ਵਾ, ਅਗਲੇ ਸਾਲ ਇਹ ਘਰ ਘਰ ਜਾ ਕੇ ਹੀ ਲੋਕਾਂ ਨੂੰ ਰਾਸ਼ਨ ਮਿਲੇਗਾ। ਅਗਲੇ ਅਗਲੇ ਮਹੀਨੇ ਦੇ ਇਦਾਂ ਹੋ ਜਾਏਗਾ। ਬਹੁਤ ਖੁਸ਼ ਆ ਲੋਕ ਜੀ, ਬਹੁਤ ਖੁਸ਼ ਆ ਕਿ ਅੱਗੇ ਸਾਡੇ ਪਿੰਡ ਤੁਸੀਂ ਸੋਚਿਆ ਨਹੀਂ ਹੋਣਾ ਕਿ ਡੀਪੂ ਦੀ ਕਣਕ ਵੰਡਣ ਦੇ ਟਾਈਮ ਤਿੰਨ ਤਿੰਨ ਮਹੀਨੇ ਦੀ ਕਣਕ ਜਿਹੜੀ ਖੁਰਦ-ਬੁਰਦ ਹੋ ਜਾਂਦੀ ਸੀ ਤੇ ਉਹਨੂੰ ਵੰਡਣ ਤੇ ਵੀ ਤਿੰਨ ਤਿੰਨ ਚਾਰ ਚਾਰ ਦਿਨ ਦਾ ਸਮਾਂ ਲੱਗ ਜਾਂਦਾ ਸੀ ਕਿ ਲੋਕਾਂ ਨੂੰ ਚੌਵੀ ਚੌਵੀ ਘੰਟੇ ਤੱਕ ਮਤਲਬ ਖੱਜਲ ਹੁੰਦੇ ਸੀ ਲੋਕ ਕਿ ਕਣਕ ਰਾਤ ਵੀ ਕਣਕ ਵੰਡਦੇ ਸੀ, ਇਦਾਂ ਦਾ ਕੰਮ ਹੁੰਦਾ।
ਸਾਰੇ ਸੰਗਤਾਂ ਲਿਜਾ ਰਹੀਆਂ ਜੀ, ਬਹੁਤ ਤਿੰਨ ਤਿੰਨ ਮਹੀਨੇ ਦੀ ਖਾ ਜਾਂਦਾ ਸੀ। ਤੇ ਹਰ ਇੱਕ ਦੇ ਵਿੱਚੋਂ ਪੰਜ ਕਿਲੋ ਦੀ ਕਟੌਤੀ ਕੀਤੀ ਜਾਂਦੀ ਸੀ।
ਹਰ ਇੱਕ ਨੂੰ ਮੰਨ ਲਓ ਕਟੌਤੀ ਕਿਲੋ ਕਟੌਤੀ ਕਿਸੇ ਨੂੰ ਲੱਗੀ, ਕਿਸੇ ਨੂੰ ਦੋ ਕਿਲੋ ਕਟੌਤੀ ਲੱਗੀ। ਇਹ ਤੁਸੀਂ ਵੇਖ ਸਕਦੇ ਹੋ ਹਰ ਇੱਕ ਗੁੱਥੀ ਬੰਦ ਪੰਜ ਕਿਲੋ ਨੈਟ weight ਆ, ਦਸ ਕਿਲੋ ਨੈਟ weight ਆ, ਬੰਦ ਗੁੱਥੀਆਂ ਮਿਲਦੀਆਂ ਹਰ ਇੱਕ।
Jaspal Singh, circle incharge Aam Aadmi party Kapurthala ਜੀ। ਇਹ ਰਾਸ਼ਨ ਜਿਹੜਾ ਕਿ ਪਹਿਲਾਂ ਦੋ ਦੋ ਤਿੰਨ ਤਿੰਨ ਮਹੀਨੇ ਚਾਰ ਚਾਰ ਆਉਂਦਾ ਨਹੀਂ ਸੀ, ਇਹ ਭਗਵੰਤ ਮਾਨ ਸਰਕਾਰ ਨੇ ਪਿੰਡਾਂ ਦੇ ਵਿੱਚ ਘਰ ਘਰ ਦੇਣ ਦਾ ਵਾਅਦਾ ਕੀਤਾ ਸੀ, ਉਹ ਅੱਜ ਪੂਰਾ ਕਰ ਰਹੇ ਆ ਜੀ। ਹੁਣ ਹਰੇਕ ਮਹੀਨੇ ਦੀ ਸਤਾਰਾਂ ਤਰੀਕ ਨੂੰ ਹਰ ਘਰ ਦੇ ਵਿੱਚ ਰਾਸ਼ਨ ਪਹੁੰਚੇ ਕਰੇਗਾ। ਜੋ ਵੀ ਵਧੀਆ ਚੱਲਦਾ ਪਿਆ ਜੀ, ਜਿੱਦਾਂ ਬਹੁਤ ਸੋਹਣਾ ਇਹ ਕੰਮ ਚੱਲਿਆ ਜੀ, ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰਨ ਲੱਗੇ ਆ ਜੀ। ਅੱਗੇ ਤੋਂ ਦੋ ਦੋ ਤਿੰਨ ਤਿੰਨ ਮਹੀਨੇ ਡਿਪੂ ਹੋਲਡਰ ਹੀ ਨਹੀਂ ਦਿੰਦੇ ਸੀ, ਕਈ ਗਰੀਬਾਂ ਬੰਦਿਆਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ। ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਸਾਰਿਆਂ ਦੇ ਬਹਾਲ ਕੀਤੇ ਆ ਜੀ ਰਾਸ਼ਨ ਕਾਰਡ, ਆਨਲਾਈਨ ਸਾਰਾ ਕੁਝ ਰਾਸ਼ਨ ਕਾਰਡ ਕਰ ਦਿੱਤੇ ਆ ਜੀ।
ਆਧਾਰ ਕਾਰਡ ਤੇ ਆਉਣਾ।
ਘਰੋਂ ਘਰੀ ਰਾਸ਼ਨ ਪਹੁੰਚਾਉਣ ਦੇ ਵਾਅਦੇ ਜੋ ਪੂਰੇ ਕਰਨ ਲੱਗੇ ਆ, ਸੰਗਤ ਬਹੁਤ ਇਹਦੇ ਤੇ ਖੁਸ਼ ਹੈ ਸੀਐਮ ਸਰਕਾਰ ਤੇ ਜੀ।
ਸੰਗਤ ਬਹੁਤ ਖੁਸ਼ ਹੈ ਜੀ।
ਗਾਂਹ ਤੋਂ ਵੀ ਜਿਹੜਾ ਵੀ ਰਾਸ਼ਨ ਅਗਲੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਹਰ ਮਹੀਨੇ ਆਪੇ ਪਹੁੰਚ ਜੂ ਕਰੂਗਾ ਜੀ। ਸਰ ਜੀ, ਸਾਡੇ ਪਿੰਡ 'ਚ ਥੋੜ੍ਹੀ ਆਬਾਦੀ ਜ਼ਿਆਦਾ ਵਾ, ਆਪਣੇ ਕਾਰਡ ਜ਼ਿਆਦਾ ਵਾ, ਘਰ ਘਰ ਵੇਲੇ ਸੰਗਤ ਜਿਹੜੀ ਹੁੰਦੀ ਹੈ ਜੀ ਉਹ ਉੱਥੇ ਪਹੁੰਚ ਨਹੀਂ ਹੋਣਾ ਸਾਡੇ ਕੋਲ।
ਆਲ ਰਾਸ਼ਨ ਚਲਾਉਣਾ
ਐਦਾਂ ਮਹੱਲਿਆਂ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਤਰੀਕੇ ਨਾਲ ਵੰਡਿਆ ਜਾਂਦਾ ਜੀ। ਹਰੇਕ ਮਹੱਲੇ 'ਚ ਆ ਕੇ ਜੀ, ਹਰੇਕ ਹਰੇਕ ਮਹੱਲੇ 'ਚ ਵਧੀਆ ਤਰੀਕੇ ਨਾਲ ਨਿਪਟ ਜਾਂਦਾ।
ਚੌਂ ਚਾਰ ਥਾਂ
ਚਾਰ ਥਾਂ ਨਹੀਂ ਚੱਲਦਾ ਪਿਆ ਸਾਡਾ ਪ੍ਰੋਸੈਸ, ਚਾਰ ਪੰਜ ਥਾਂ ਨਹੀਂ ਸਾਡੇ ਗੱਡੀਆਂ ਚੱਲਦੀਆਂ ਵੀ, ਚਾਰ ਪੰਜਾਂ ਥਾਂ ਦੇ ਇੱਕ ਇੱਕ ਵਰਕਰ ਦੀ ਡਿਊਟੀ ਲੱਗੀ ਗਈ ਹੈ ਜੀ ਉੱਪਰ, ਜਿੱਥੇ ਰਾਸ਼ਨ ਦੀ ਗੱਡੀ ਹੈ ਇੱਕ ਇੱਕ ਵਰਕਰ ਨਾਲ ਖੜਿਆ ਜੀ।
ਚਾਰ ਇਹਦਾ ਰਸ਼ ਘੱਟ ਆ ਜੀ।
ਇੱਧਰ ਲਖਵੀਰ ਸਿੰਘ ਕਰ ਰਿਹਾ ਜੀ, ਮੈਂ ਜਸਪਾਲ ਸਿੰਘ ਦੂਜੇ ਬੰਨੇ ਆ ਜੀ, ਇੱਕ ਜਗਰੂਪ ਸਿੰਘ ਹੈ, ਇੱਕ ਸਰਜੀਤ ਸਿੰਘ ਹੈ, ਇੱਕ ਅਮਰਜੀਤ ਸਿੰਘ ਹੈ, ਨਰਿੰਦਰ ਸਿੰਘ, ਸਾਰੇ ਜੀ ਬੰਦੇ ਪਾਰਟੀ ਦੇ ਕਰ ਰਹੇ ਜੀ।
ਜ਼ਿਆਦਾ ਜੀ ਖੁਸ਼ ਆ ਜੀ ਲੋਕ। ਆ ਮੱਲਿਓ ਮੱਲੀ ਵਾਲਾ ਬਹੁਤ ਵਧੀਆ ਸੋਹਣਾ ਕੰਮ ਆ ਜੀ। ਮਹੱਲੇ 'ਚ ਸਾਰੇ ਇਕੱਠੇ ਹੋ ਜਾਂਦੇ ਜੀ। ਇਹ ਘਰੋਂ ਘਰੀ ਵਾਲੀ ਗੱਲ ਹੀ ਹੈ ਜੀ। ਸਾਰਾ ਮਹੱਲਾ ਇਕੱਠਾ ਹੋ ਗਿਆ ਜਿੱਥੇ ਜਿੱਥੇ, ਬਿਲਕੁਲ ਲੋਕਾਂ ਨੂੰ ਸੁੱਖ ਆ ਜੀ ਬਹੁਤ ਜ਼ਿਆਦਾ। ਡਿਪੂ ਤੇ ਤਾਂ ਕਈ ਦਿਨ ਲਾਈਨ ਲੱਗੀ ਰਹਿੰਦੀ ਹੁੰਦੀ ਸੀ, ਦਸ ਦਸ ਦਿਨ ਪਰਚੀਆਂ ਹੀ ਕੱਟ ਹੁੰਦੀਆਂ ਸੀ। ਰਾਸ਼ਨ ਤਾਂ ਅਗਲੇ ਮਹੀਨੇ ਮਿਲਦਾ ਸੀ। ਸਰ, ਸਾਡੇ ਪਿੰਡ ਦੀ ਆਬਾਦੀ ਹੈਗੀ, ਸਾਡੇ ਚਾਰ ਪੰਜ ਦਿਨ ਲੱਗ ਜਾਂਦੇ ਆ। ਰਾਸ਼ਨ ਕਾਰਡ ਜ਼ਿਆਦੇ ਆ ਸਾਡੇ ਪਿੰਡ ਦੇ, ਸਾਡੇ ਪੰਜ ਕੁ ਦਿਨ ਦਾ ਪ੍ਰੋਸੀਜਰ ਹੈਗਾ ਜੀ, ਪੰਜ ਦਿਨ ਚ ਕਲੀਅਰ।